ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਲੜੀ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ludhiana ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਰੱਖੀ ਗਈ ਭਰਵੀਂ ਰੈਲੀ ਨੂੰ ਸੰਬੋਧਨ ਕੀਤਾ ਹੈ। ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦਾ ਜਿੰਨਾ ਵਿਕਾਸ ਹੋਇਆ ਹੈ, ਉਹ ਅਕਾਲੀ ਦਲ ਦੇ ਸਮੇਂ ਹੀ ਹੋਇਆ ਹੈ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਬੇਅਦਬੀ ਦੇ ਝੂਠੇ ਇਲਜ਼ਾਮ ਲਗਾਏ ਸਨ, ਜਦਕਿ ਅਕਾਲੀ ਦਲ ਅਜਿਹਾ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦਾ। ਭਾਜਪਾ ਉਮੀਦਵਾਰ ਰਵਨੀਤ ਬਿੱਟੂ ਉੱਤੇ ਵੀ ਉਹਨਾਂ ਵੱਲੋਂ ਨਿਸ਼ਾਨਾ ਸਾਧਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਕਾਲੀ ਦਲ ਦਾ ਉਮੀਦਵਾਰ ਅੰਮ੍ਰਿਤਧਾਰੀ ਹੈ, ਜਦਕਿ ਦੂਜੀ ਪਾਰਟੀਆਂ ਵਾਲੇ ਤਾਂ ਹਰ ਰੋਜ਼ ਬੋਤਲ ਖਾਲੀ ਕਰਦੇ ਨੇ।
ludhiana ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਫੀ ਚਾਹਣਾ ਹੈ, ਤੁਹਾਡੇ ਕੋਲੇ 2 ਘੰਟੇ ਤੋਂ ਵੱਧ ਲੇਟ ਹੋਏ। ਅੱਜ ਪੰਜਾਬ ਬਚਾਓ ਯਾਤਰਾ ਖੰਨੇ ਸੀ ਤੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਉੱਥੇ ਇਕੱਠੀਆਂ ਹੋਈਆਂ ਸੀ। ਲੇਟ ਹੁੰਦੇ ਹੁੰਦੇ ਉੱਥੇ ਕਿਉਂਕਿ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ ਸੀ ਕਿ ਲੇਟ ਹੋ ਕੇ ਤੁਹਾਡੇ ਕੋਲੇ ਪਹੁੰਚੇ। ਅੱਜ ਜੋ ਹਾਲਾਤ ਸੂਬੇ ਦੇ ਹੈ, ਤੁਸੀਂ ਜਾਣਦੇ ਹੋ, ਚਾਰ ਪਾਰਟੀਆਂ ਮੈਦਾਨ 'ਚ ਹੈ। ਤਿੰਨ ਦਿੱਲੀ ਵਾਲੀਆਂ ਪਾਰਟੀਆਂ, ਇੱਕ ਤੁਹਾਡੀ ਆਪਣੀ 103 ਸਾਲ ਪੁਰਾਣੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਖਾਲਸਾ ਪੰਥ ਦੀ ਆਵਾਜ਼, ਜਿਸ ਨੇ ਹਰ ਲੜਾਈ ਤੁਹਾਡੀ ਲੜੀ। shiromani akali dal ਕੋਈ ਸਿਆਸੀ ਪਾਰਟੀ ਨਹੀਂ, ਇੱਕ ਸੋਚ ਹੈ, ਇੱਕ ਜਥੇਬੰਦੀ ਹੈ ਜਿਹਨੂੰ 103 ਸਾਲ ਪਹਿਲੇ ਬਣਾਇਆ ਗਿਆ ਸੀ, ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਇਕੱਠੀ ਹੋਈ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਮਹੰਤਾਂ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਦੇਖ ਰੇਖ ਕਰੂਗੀ ਗੁਰੂ ਘਰਾਂ ਦੀ, ਮਰਿਆਦਾ ਬਣਾਊਗੀ ਗੁਰੂ ਘਰਾਂ ਦੀ, ਸੇਵਾ ਕਰੂਗੀ ਗੁਰੂ ਘਰਾਂ ਦੀ। ਜਦੋਂ ਆਪਣੀ ਉਦੋਂ ਟੀਮ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮਹੰਤਾਂ ਤੋਂ, ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ, ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ, ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਉਹਨਾਂ ਨੇ ਇੱਕ ਮਹੀਨੇ ਬਾਅਦ shiromani akali dal ਬਣਾਇਆ। shiromani akali dal ਕਿਸੇ ਦੀ ਜਾਇਦਾਦ ਨਹੀਂ, ਆ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਜਾਇਦਾਦ ਹੈ। ਤੁਹਾਡੀ ਫੌਜ ਹੈ। ਅਸੀਂ ਰਹਿਣਾ, ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ aam aadmi party ਹੈ, ਉਹਨਾਂ ਨੂੰ ਹੁਕਮ ਦਿੱਲੀਓਂ ਆਉਂਦੇ ਹੈ। ਜੋ ਦਿੱਲੀ ਵਾਲੀ ਸਰਕਾਰਾਂ ਚਾਹੁੰਦੀਆਂ, ਦਿੱਲੀ ਵਾਲੀਆਂ ਉਹਨਾਂ ਦੇ ਲੀਡਰ ਚਾਹੁੰਦੇ ਆ, ਉਹੀ ਹੁੰਦਾ ਹੈ। ਪੰਜਾਬ ਦੀ ਕੋਈ ਲੜਾਈ ਹੋਏ, ਕਿਸਾਨੀ ਦੀ ਲੜਾਈ ਹੋਏ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ, ਪੰਜਾਬ ਭਾਵੇਂ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ। ਹੁਣ ਮੈਂ ਜਿਹੜੀਆਂ ਤਿੰਨ ਪਾਰਟੀਆਂ, ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖ ਲਓ ਨੈਸ਼ਨਲ ਪਾਰਟੀਆਂ, ਤਾਂ ਮੈਂ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ, ਪੰਜਾਬੀ ਬੈਠੇ ਆ, 1 ਜੂਨ ਨੂੰ ਵੋਟਾਂ ਹੈ। 1 ਜੂਨ ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਦਾ ਆਦੇਸ਼ ਦਿੱਤਾ ਸੀ ਤੇ ਟੈਂਕ ਭੇਜੇ ਸੀ। 1 ਜੂਨ 40 ਸਾਲ ਪਹਿਲੇ। 40 ਸਾਲ ਪਹਿਲੇ 84 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ। ਹਲੇ ਤੱਕ ਇਨਸਾਫ ਨਹੀਂ ਮਿਲਿਆ, ਲੋਕਾਂ ਨੂੰ ਅੰਦਰ ਨਹੀਂ ਕੀਤਾ ਹਲੇ ਤੱਕ। ਕੀ ਆਪਾਂ ਭੁੱਲ ਸਕਦੇ ਹਾਂ ਕਾਂਗਰਸ ਪਾਰਟੀ ਨੂੰ? ਜੇ ਆਪਾਂ ਭੁੱਲ ਜਾਂਦੇ ਹਾਂ, ਇਹਦਾ ਮਤਲਬ ਆਪਣੇ ਖੂਨ ਖੂਨ ਨਹੀਂ ਰਿਹਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਤੁਸੀਂ shiromani akali dal ਆਪਣੀ ਖੇਤਰੀ ਪਾਰਟੀ ਨੂੰ ਪਿਛਲੇ 7-8 ਸਾਲ, 10 ਸਾਲਾਂ 'ਚ ਕਮਜ਼ੋਰ ਕਰ ਦਿੱਤਾ। ਤੁਹਾਡੇ ਉਹ ਸ਼ਕਤੀਆਂ ਨੇ ਦੇਖਿਆ ਕਿ ਖਾਲਸਾ ਪੰਥ ਤੇ ਪੰਜਾਬੀਆਂ ਦੀ ਤਾਕਤ akali dal ਹੈ। ਜੇ akali dal ਕਮਜ਼ੋਰ ਕਰ ਦਈਏ ਤੇ ਪੰਜਾਬੀਆਂ ਦੇ ਖਾਲਸਾ ਪੰਥ ਦੀ ਤਾਕਤ ਕਮਜ਼ੋਰ ਹੋ ਜੂਗੀ। ਉਹਨਾਂ ਨੇ ਮੁਹਿੰਮ ਸ਼ੁਰੂ ਕਰ ਦਿੱਤੀ, ਝੂਠਾ ਪ੍ਰਚਾਰ ਕਿ akali dal ਨੇ ਬੇਅਦਬੀ ਕਰਾਈ, akali dal ਨੇ ਇਹ ਕੀਤਾ। akali dal ਜੋ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਕੋਈ ਬੇਅਦਬੀ ਕਰ ਸਕਦੀ ਹੈ? ਜਿੰਨੇ ਮੈਂਬਰ ਹੈ ਅੰਮ੍ਰਿਤਧਾਰੀ ਸੀ, ਪ੍ਰਧਾਨ ਅੰਮ੍ਰਿਤਧਾਰੀ, ਸਾਰੇ ਲੀਡਰ ਅੰਮ੍ਰਿਤਧਾਰੀ, ਕੀ ਉਸ ਬੇਅਦਬੀ ਕਰ ਸਕਦੇ ਆ? ਜਾਣ ਕੇ ਪ੍ਰਚਾਰ ਕਿਹਨਾਂ ਨੇ ਕੀਤਾ? ਉਹ ਤਾਕਤਾਂ ਨੇ, ਏਜੰਸੀਆਂ ਦੇ ਬੰਦਿਆਂ ਨੇ, ਜਿਹਦਾ ਨਿਸ਼ਾਨਾ akali dal ਨੂੰ ਕਮਜ਼ੋਰ ਕਰਨਾ ਸੀ। ਉਹ ਬੰਦੇ ਕਿੱਥੇ ਅੱਜ? ਉਹ ਦਾਦੂਵਾਲ ਸਾਹਿਬ ਜਿਹੜੇ ਉੱਥੇ ਮੋਰਚਾ ਲਾਉਂਦੇ ਸੀ, ਕਿੱਥੇ ਅੱਜ? ਮੰਡ ਸਾਹਿਬ ਕਿੱਥੇ ਹੈ ਅੱਜ? ਬੀਜੇਪੀ ਦੀ ਝੋਲੀ 'ਚ ਬੈਠੇ, ਬੀਜੇਪੀ ਕੋਲ ਬੈਠੇ ਹੈ। ਤੇ ਅੱਜ 10 7 ਸਾਲ ਹੋ ਗਏ, ਦੱਸੋ ਕਿਹੜੇ akali dal ਦੇ ਲੀਡਰ ਦੇ ਖਿਲਾਫ ਇਹਨੇ ਕੋਈ ਐਕਸ਼ਨ ਲਿੱਤਾ? ਦੂਜੀਆਂ ਦੋ ਸਰਕਾਰਾਂ ਟੱਪ ਗਈਆਂ, ਉਹਨਾਂ ਨੇ ਤਾਂ ਆਪਣਾ ਮਤਲਬ ਕੱਢਣਾ ਸੀ। ਆਪਾਂ ਇਹਨਾਂ ਦੀ ਗੱਲਾਂ 'ਚ ਆ ਗਏ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਹੀ ਹੈ। ਹੁਣ ਕੀ ਹੋ ਗਿਆ? ਜਦੋਂ ਅਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਕਿਸਾਨੀ ਦੇ ਨਾਲ ਖੜ ਗਏ, ਬੀਜੇਪੀ ਨੂੰ ਛੱਡਤਾ, ਆਪਣੀ ਪਾਰਟੀ ਕਮਜ਼ੋਰ ਕਰਤੀ। ਤੇ ਅੱਜ ਬੀਜੇਪੀ ਨੇ ਦੱਸਾਂ ਕੀ ਕੀਤਾ ਤੁਹਾਡੇ ਨਾਲ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਬੜਾ ਪਾਵਨ ਤਖਤ ਹੈ। ਸੋ ਉਹਦੀ ਕਮੇਟੀ ਜਿਹੜੀ ਉਹਨੂੰ ਚਲਾਉਂਦੀ ਹੈ, ਇੱਕ ਐਕਟ ਰਾਹੀਂ ਬਣਾਈ ਗਈ ਸੀ ਕੋਈ 60 ਸਾਲ ਪਹਿਲੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਸਿੰਘ ਸਭਾਵਾਂ ਦੇ ਮੈਂਬਰ ਸੀ, ਉੱਥੋਂ ਦੇ ਗੁਰੂ ਘਰਾਂ ਦੇ ਮੈਂਬਰ ਸੀ। ਉਹਨਾਂ ਨੇ ਸਾਰਾ ਐਕਟ ਬਦਲ ਕੇ 12 ਬੰਦੇ ਨੋਮੀਨੇਟ ਕਰਤੇ ਆਰਐਸਐਸ ਦੇ। ਹੁਣ ਅੱਜ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ। ਤੇ ਪਹਿਲਾ ਵੱਡਾ ਹਮਲਾ ਕੀਤਾ ਜੋ ਅੰਗਰੇਜ਼ ਨਹੀਂ ਕਰ ਸਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ, ਹਰਿਆਣੇ ਦੀ ਅਲੱਗ ਬਣਾਤੀ। ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ, ਸਾਰੇ ਆਰਐਸਐਸ ਦੇ ਬੰਦੇ ਉਹਨਾਂ ਨੇ ਆਪਣੇ ਨੋਮੀਨੇਟ ਕਰਤੇ, ਆ ਦਾਦੂਵਾਲ ਵਰਗੇ ਉੱਥੇ ਪ੍ਰਧਾਨ ਬਣਾਤੇ। ਹੁਣ ਕੀ ਜਾਗੋਗੇ ਕਦੋਂ ਤੁਸੀਂ? ਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਆ aam aadmi party ਕਹਿੰਦੀ ਕੀ ਸੀ, ਕਰਦੀ ਕੀ ਸੀ? ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ, ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ? ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣ ਗਿਆ। ਕਹਿੰਦੇ ਕੀ ਸੀ ਤੇ ਕਰ ਕੀ ਕੀ ਦਿੱਤਾ? ਨਾ ਕਹਿੰਦਾ ਆਮ ਆਦਮੀ ਪਾਰਟੀ। ਇਹਨਾਂ ਸਾਰਿਆਂ ਦੇ ਐਮਐਲਏ ਦੇ ਪਿਛੋਕੜ ਦੇਖੇ ਹੈ, ਕੈਰੈਕਟਰ ਦੇਖੇ ਹੈ? ਇਹ ਜਿਹੇ ਲੋਕ ਹੈ ਜਿਹੜਾ ਤੁਸੀਂ ਸਟੇਜ ਤੇ ਆਪਣੇ ਘਰੇ ਨਹੀਂ ਬੁਲਾ ਸਕਦੇ। ਲੋਕਾਂ ਨੇ ਕੀ ਕੀਤਾ? ਐਮਐਲਏ ਤਾਂ ਦੇਖੇ ਹੀ ਨਹੀਂ ਤੁਸੀਂ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਤੁਸੀਂ ਤਾਂ ਇਕੱਲਾ ਕੰਧਾਂ ਤੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿਓ ਤਾਂ ਸਾਰੇ ਪੰਜਾਬ ਵੀ ਲੱਗ ਗਏ। ਮੈਂ ਪੰਜਾਬੀ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤਜਰਬੇ ਕਿਉਂ ਕਰਦੇ ਰਹਿੰਦੇ ਹਾਂ? ਆਹ ਗੁਜਰਾਤ ਚਲੇ ਜਾਓ, ਪਿਛਲੇ 30 ਸਾਲ ਤੋਂ ਮੋਦੀ ਸਾਹਿਬ ਨੂੰ ਵੋਟਾਂ ਪਾਈ ਜਾਂਦੇ ਆ, ਤਜਰਬੇ ਨਹੀਂ ਕਰਦੇ। ਆਹ ਝਾੜੂ ਵਾਲੇ ਵੀ ਉੱਥੇ ਝੂਠ ਬੋਲਣ ਗਏ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਕਰਨ ਵਾਲਾ, ਜਿਹਨੇ ਡਿਵੈਲਪਮੈਂਟ ਕਰਾਈ ਹੈ, ਸਾਡਾ ਦੇਖ ਰੇਖ ਕਰਨ ਵਾਲਾ ਮੋਦੀ ਹੈ, ਸਾਨੂੰ ਲੋੜ ਹੀ ਨਹੀਂ। ਇੱਥੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਦੇਖ ਰੇਖ ਕੰਮ ਕਰਨ ਵਾਲਾ, ਤੁਹਾਡੀ ਲੜਾਈ ਲੜਨ ਵਾਲਾ, ਤੁਹਾਡੀ ਫੌਜ akali dal ਹੈ। ਨਹੀਂ, ਇਹਨੂੰ ਐਤਕੀ ਛੱਡੋ, ਆਪਾਂ ਤਜਰਬੇ ਕਰ ਲਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰੇ ਵੋਟ ਉਹਨੂੰ ਪਾ ਗਏ। ਹੁਣ ਝਾੜੂ ਵਾਲੇ ਕਿਹਾ ਕਿ 5 ਸਾਲ ਇਹਨੂੰ ਦਿੱਤੇ, 10 ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ। ਜਿਹੜਾ 50 ਸਾਲ ਵਾਲਾ 60 ਸਾਲ ਦਾ ਹੋ ਜਾਊਗਾ। ਜੇ ਹੋਰ ਮੈਨੂੰ ਲੱਗਦਾ ਹੋਰ ਵੀ ਕੋਈ ਆ ਜਾਊਗਾ, ਉਹਨੂੰ ਵੀ ਦੇ ਦੋਗੇ 5 ਸਾਲ। ਤਜਰਬੇ, ਜੋ ਕੁਝ ਬਣਿਆ ਪੰਜਾਬ 'ਚ, ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖ ਲਓ, ਪਿਛਲੇ ਜ਼ਿਆਦਾ ਲੰਬਾ ਨਾ ਜਾਓ, 50 ਸਾਲ ਦੇਖ ਲਓ। 50 ਸਾਲਾਂ ਚੋਂ 22 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ, 10 ਸਾਲ, 15 ਸਾਲ ਸਰ ਗਵਰਨਰ ਦੀ ਰਾਜ ਸੀ ਜਦੋਂ ਅੱਤਵਾਦ ਦਾ ਟਾਈਮ ਸੀ, ਤੇ 10 ਸਾਲ ਕੈਪਟਨ ਸੀ ਤੇ 3 ਸਾਲ ਆ ਝਾੜੂ ਵਾਲੇ ਹੈ। ਜੋ ਕੁਛ ਵੀ ਲੁਧਿਆਣੇ ਤੋਂ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਬਠਿੰਡੇ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ, ਪਤਾ ਕਰਾ ਲਓ ਕਦੋਂ ਬਣਿਆ, ਉਹ ਕੱਲੀ akali dal ਦੀ ਸਰਕਾਰ ਦੇ ਦੌਰਾਨ ਬਣਿਆ।
ਬੋਲੇ ਸੋ ਨਿਹਾਲ।
ਭਾਵੇਂ ਸੜਕ ਹੈ, ਭਾਵੇਂ ਸੜਕ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਭਾਵੇਂ ਵਪਾਰੀਆਂ ਨੂੰ ਸਹੂਲਤ ਹੈ, ਭਾਵੇਂ ਟਿਊਬਵੈੱਲ ਦੇ ਕਨੈਕਸ਼ਨ ਹੈ, ਭਾਵੇਂ ਮੰਡੀਆਂ ਹੈ। ਮੈਨੂੰ ਜ਼ਿਆਦਾ ਦੂਰ ਨਾ ਜਾਈਏ, ludhiana ਸ਼ਹਿਰ ਹੈ, ਪਤਾ ਕਰਾ ਲਓ ਕਿੰਨਾ ਪੈਸਾ ਇਹਨਾਂ ਡਿਵੈਲਪਮੈਂਟ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛਲੇ 10 ਸਾਲਾਂ 'ਚ ਹੋਈ ਹੈ। ਇਕੱਲੇ ਢਿੱਲੋਂ ਸਾਹਿਬ ਦੇ ਹਲਕੇ 'ਚ ਮੈਂ ਤਾਂ ਗੱਲ ਕਰਦਾ ਹੈ, ਮੈਂ ਤਾਂ ਕਹਿੰਦਾ 400-500 ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ। ਇੰਨਾ ਕੁ ਉਹਨਾਂ ਦੇ ਹਲਕੇ 'ਚ ਤੁਰ ਨਹੀਂ ਸਕਦੇ ਸੀ, ਅਸੀਂ ਸੀਵਰੇਜ ਪਾ ਕੇ ਆ ਕੀਤਾ ਲੁਧਿਆਣੇ ਵਿੱਚ। ਭਾਵੇਂ ਸੜਕਾਂ ਜਿੰਨੀਆਂ, ਜਿੰਨੇ ਫਲਾਈਓਵਰ ਹੈ, ਜਿੰਨੇ ਸੈਂਟਰਲ ਰੋਡ ਹੈ, ਸਾਰਾ ਕੁਛ ਹੀ ਅਕਾਲੀ ਦਲ ਦੀ ਸਰਕਾਰਾਂ ਦਾ ਹੈ। ਫਿਰ ਆਪਾਂ ਜੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ, ਜੇ ਹੁਣ ਨਾ ਆਪਾਂ ਜਾਗੇ ਪੰਜਾਬੀਓ, ਜੇ ਹੁਣ ਨਾ ਜਾਗੇ ਬਹੁਤ ਲੇਟ ਹੋ ਜਾਊਗਾ। ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜਿਵੇਂ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਨਾ, ਉੱਥੇ ਬਾਰਡਰ ਰੋਕ ਕੇ ਉੱਥੇ ਬੰਬ ਸਿੱਟੇ, ਸੀਲ ਕਰਤਾ ਪੰਜਾਬ। ਤੁਸੀਂ ਵੀ 1 ਜੂਨ ਨੂੰ ਆਪਣੇ ਪੰਜਾਬ ਦੇ ਬਾਰਡਰ ਬੰਦ ਕਰ ਦਿਓ ਕਿ ਦਿੱਲੀ ਵਾਲੀਆਂ ਪਾਰਟੀ ਨੂੰ ਅਸੀਂ ਇੱਕ ਵੋਟ ਨਹੀਂ ਪਾਉਣੀ, ਪਾਉਣੀ ਆਪਣੀ ਪੰਜਾਬੀਆਂ ਦੀ ਪਾਰਟੀ, ਆਪਣੀ ਪੰਜਾਬੀਆਂ ਦੀ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ, ਪੰਥ ਦੀ ਜਥੇਬੰਦੀ shiromani akali dal. Akali dal ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਚੱਲਣ ਵਾਲੀ ਸੋਚ ਹੈ। ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਲਓ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਦੇਖੋ, ਕਿਸੇ ਧਰਮ ਦੀ ਇਹ ਮਿਸਾਲ ਨਹੀਂ ਹੋਣੀ, ਆਪਣੇ ਗੁਰੂ ਸਾਹਿਬਾਨ ਨੇ ਆਪਣਾ ਸੀਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ ਸੀ। ਇਹ ਤੋਂ ਵੱਡੀ ਮਿਸਾਲ ਕੀ ਹੈ? ਸਾਡੀ ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਇਕੱਠਾ ਰਹੇ, ਪੰਜਾਬ ਭਾਈਚਾਰਕ ਸ਼ਾਂਤ ਰਹੇ, ਪੰਜਾਬ ਅਮਨ ਸ਼ਾਂਤੀ ਰਹੇ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਅਸੀਂ ਤਾਂ ਜੋੜ ਕੇ, ਅਸੀਂ ਦਿਲ ਲੋਕਾਂ ਦੇ ਜੋੜਦੇ ਆ, ਉਹ ਤੋੜਦੇ ਆ। ਇਸ ਕਰਕੇ ਮੈਂ ਸਾਡੇ ਪਾਰਟੀ ਵਾਸਤੇ ਅੱਜ ਬੜਾ ਖੁਸ਼ੀ ਦੇਣਾ, ਸਾਰੇ ਇੰਦਰਜੀਤ ਸਿੰਘ ਜੀ ਮੇਰਾ ਵੀਰ ਹੈ, ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਕੇ ਮੈਂ ਪਹਿਲੀ ਵਾਰ ਮਿਲਿਆ ਉਹਨਾਂ ਨੂੰ ਕਿ ਆਹ ਇੱਕ ਅੰਮ੍ਰਿਤਧਾਰੀ ਸਿੰਘ ਹੈ, ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅੰਮ੍ਰਿਤਧਾਰੀ ਹੈ। ਤੇ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ, ਭਾਵੇਂ ਬਿੱਟੂ ਹੈ ਭਾਵੇਂ ਛਿੱਟੂ ਹੈ, ਰਾਤ ਨੂੰ ਬੋਤਲ ਖਾਲੀ ਕਰ ਦਿੰਦੇ ਆ। ਤੇ ਝੂਠ ਬੋਲਣ ਦੀ ਪੰਡ ਹੈ, ਜਿੰਨੇ ਮਰਜ਼ੀ ਇਹਨਾਂ ਦਾ ਝੂਠ ਬੁਲਾ ਲਓ। ਉਹ ਰਾਜਨੀਤੀ ਕਰਦੇ ਆ ਵੋਟਾਂ ਦੀ, ਅਸੀਂ ਰਾਜਨੀਤੀ ਕਰਦੇ ਹਾਂ ਅਕਾਲੀ ਦਲ ਦਿਲ ਜਿੱਤਣ ਦੀ।
ਬੋਲੇ ਸੋ ਨਿਹਾਲ।
ਇੱਕ ਬਹੁਤ ਵਧੀਆ ਇਨਸਾਨ ਹੈ, ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ। ਮੈਂ ਢਿੱਲੋਂ ਸਾਹਿਬ ਤੇ ਸਮੁੱਚੀ ਟੀਮ ਨੂੰ ਕਹਿੰਦਾ, ਸਾਰੇ ਸਾਡੀ ਇੱਕ ਅਕਾਲੀ ਦਲ ਸਾਡੇ ਇੱਕ ਹੈ, ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸਮਝਿਆ ਪ੍ਰਧਾਨ, ਮੈਂ ਇੱਕ ਪਰਿਵਾਰ ਦਾ ਮੈਂਬਰ, ਅਸੀਂ ਭਰਾ ਵਾਂਗੂ ਸਾਰੇ ਰਹਿੰਦੇ ਹਾਂ। ਕੋਈ ਕੰਮ ਹੋਏ ਅਸੀਂ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਗੱਲ ਕਰਦੇ ਰਹਿੰਦੇ ਹਾਂ, ਇੱਕ ਟੀਮ ਕਰਕੇ ਕਰਦੇ ਹਾਂ। ਆਹ ਟੀਮ ਹੀ ਆਪਣੀ ਕੌਮ ਦੀ ਟੀਮ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਧਰਮ ਪਤਨੀ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਅਕਾਲੀ ਦਲ ਚ ਆਏ। ਤੁਹਾਨੂੰ ਪੂਰਾ ਮਾਣ, ਸਤਿਕਾਰ, ਪਿਆਰ, ਆਪਣੇ ਘਰ ਆਏ ਆ। ਨਹੀਂ ਬੜੇ ਤੇ ਦਿਲ ਖੁਸ਼ ਹੋਇਆ ਹੋਣਾ ਤੁਹਾਨੂੰ ਅੱਜ। ਆਹ ਕੌਮ ਦਾ ਪੰਥ ਦਾ ਘਰ ਹੈ ਤੇ ਐਤਕੀਂ ਲੜਾਈ ਵੀ ਇੱਕ ਪਾਸੇ ਪੰਜਾਬ ਹੈ, ਪੰਥ ਹੈ, ਤੇ ਦੂਜੇ ਪਾਸੇ ਦਿੱਲੀ ਵਾਲੀਆਂ ਲੁਟੇਰੇ ਹੈ। ਉਹ ਕੌਮ ਤੇ ਪੰਥ ਨੂੰ, ਪੰਜਾਬੀਆਂ ਨੂੰ ਕਹਿਣਾ, ਇਕੱਠੇ ਹੋ ਜਾਓ, ਨਾਲੇ ਪਾਰਟੀ ਦੀ ਚੜ੍ਹਦੀ ਕਲਾ ਕਰਾਓ। ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਪੰਜਾਬੀ 92 ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਨਾ, ਤੁਸੀਂ ਮੂਡ ਬਣ ਜੇ ਨਾ, 13 ਦੀਆਂ 13 ਸੀਟਾਂ ਅਕਾਲੀ ਦਲ ਨੂੰ ਇਕੱਲੇ ਜਿਤਾ ਦੋਗੇ, ਮੈਨੂੰ ਪਤਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਢਿੱਲੋਂ ਸਾਹਿਬ ਬੜੇ ਨੇਕ ਇਨਸਾਨ ਹੈ, ਮੈਨੂੰ ਪੂਰੀ ਆਸ ਹੈ ਲੁਧਿਆਣੇ ਵਾਲਿਆਂ ਨੇ ਇੱਕ ਰਿਕਾਰਡ ਤੋੜ ਦੇਣਾ।
ਮੈਂ ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਛੋਟੀ ਜਿਹੀ ਬੇਨਤੀ ਤੇ ਬੇਨਤੀ ਪ੍ਰਵਾਨ ਕਰਦੇ ਹੋਏ ਇੱਥੇ ਸਾਰੀ ਸੰਗਤ ਦਾ ਆ ਕੇ ਉਹਨਾਂ ਨੇ ਮਾਣ ਵੀ ਵਧਾਇਆ ਔਰ ਸਾਡਾ ਵੀ ਮਾਣ ਵਧਾਇਆ। ਤਹਿ ਦਿਲੋਂ ਧੰਨਵਾਦ ਕਰਦਾ ਜੀ।
ਤੇ ਸਰ, ਇਹਨਾਂ ਨੇ ਤਾਂ ਆਪਣੇ ਜਿਹੜੇ ਲੋਕ ਸਭਾ ਦਾ ਅੱਜ ਵੜਿੰਗ ਕੈਂਡੀਡੇਟ ਤੇ ਲੁਧਿਆਣੇ ਅੱਜ ਆਇਆ ਅਨਾਉਂਸ, ਉਸ ਤੋਂ ਬਾਅਦ ਰੋਡ ਸ਼ੋਅ ਕੀਤਾ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਆ ਵੀ ਰਾਜਾ ਆ ਗਿਆ ਜੀ, ਆ ਗਿਆ।
ਜਿਹੜਾ ਰਾਜਾ ਵੜਿੰਗ ਜੀ ਨੇ ਕੀਤਾ, ਉਹਦੇ ਵਿੱਚ ਤੁਸੀਂ ਜਾ ਕੇ ਦੇਖੋ, ਟੋਟਲੀ ਜਿੰਨੀ ਗੱਡੀ ਹੈਗੀ ਆ ਉਹ ਮਲੋਟ ਅਬੋਹਰ ਦੀ ਆ, ਕੋਈ ਇੱਥੇ ਵਾਲੀ ਤਾਂ ਸੰਗਤ ਹੈ ਨਹੀਂ ਗੀ।
ਉਹ ਨਹੀਂ
ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜੱਗ ਜ਼ਾਹਰ ਆ ਜੋ ਉਹਨਾਂ ਦਾ ਹੈਗਾ ਸਾਰਾ ਸਾਹਮਣੇ। ਔਰ ਸੰਗਤ ਨੇ 1 ਜੂਨ ਨੂੰ ਉਹਦਾ ਰਿਜ਼ਲਟ ਦੇ ਦੇਣਾ, 4 ਜੂਨ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ।
ਸਾਹਿਬ ਆਏ, ਕੀ ਕਹਿਣਾ ਉਹਦੇ ਬਾਰੇ ਜੀ? ਅੱਜ ਸੁਖਬੀਰ ਬਾਦਲ ਜੀ ਆਏ ਤੇ ਸ਼ਾਮਲ ਕਰਾਉਣ।
ਅੱਜ ਦਾ ਦਿਨ ਵਿਧਾਨ ਸਭਾ ਹਲਕਾ ਆਤਮਨਗਰ ਵਾਸਤੇ, ਵਿਧਾਨ ਸਭਾ ਹਲਕਾ ਸਾਊਥ ਵਾਸਤੇ ਔਰ ਸਮੁੱਚੀ ludhiana ਲੋਕ ਸਭਾ ਕੰਸਟੀਟਿਊਐਂਸੀ ਵਾਸਤੇ ਬੜਾ ਹੀ ਇਤਿਹਾਸਕ ਹੈ, ਬੜਾ ਸ਼ੁਭ ਦਿਨ ਹੈ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਭੈਣ ਸਰਬਜੀਤ ਕੌਰ ਜੀ ਲੋਟੇ ਔਰ ਸਾਡੇ ਵੀਰ ਇੰਦਰਜੀਤ ਸਿੰਘ ਜੀ ਰੂਪੀ ਲੋਟੇ ਜੀ ਨੂੰ ਔਰ ਉਹਨਾਂ ਦੇ ਹਜ਼ਾਰਾਂ ਹੀ ਸਮਰਥਕਾਂ ਸਾਥੀਆਂ ਸਮੇਤ shiromani akali dal ਦੇ ਵਿੱਚ ਉਹਨਾਂ ਨੇ ਅੱਜ ਜੁਆਇਨਿੰਗ ਕਰਾਈ ਹੈ। ਅੱਜ shiromani akali dal ਦਾ ਪਰਿਵਾਰ, ਪੰਥ ਦਾ ਪਰਿਵਾਰ ਜਿਹੜਾ ਵੱਡਾ ਹੋਇਆ ਹੈ ਔਰ ਲੋਟੇ ਸਾਹਿਬ ਵਰਗੀ ਸ਼ਖਸੀਅਤ, ਬੇਦਾਗ, ਨਿਮਰ, ਇਮਾਨਦਾਰ, ਗੁਰੂ ਘਰ ਦੇ ਕੂਕਰ ਜਿਹੜੇ ਨੇਮ ਨਾਲ ਗੁਰੂ ਘਰ ਜਾ ਕੇ ਸੇਵਾ ਕਰਦੇ ਆ ਔਰ ਉਹਨਾਂ ਦੀ ਸੇਵਾ ਦਾ ਮਾਣ ਆ ਸਮੁੱਚੇ ਇਲਾਕਾ ਐਡਾ ਵੱਡਾ, ਸਮੁੱਚੀ ਸੰਗਤ ਕਰੀਬ ਅੱਜ 1 ਵਜੇ ਤੋਂ ਲੈ ਕੇ 6 ਵੱਜਣ ਵਾਲੇ ਆ, ਲਗਾਤਾਰ ਇੱਥੇ ਟਿਕ ਕੇ ਬੈਠੇ ਰਹੇ ਆ ਪ੍ਰਧਾਨ ਸਾਹਿਬ ਦੇ ਆਉਣ ਤੱਕ, ਔਰ ਇਹ ਲੋਟੇ ਸਾਹਿਬ ਨਾਲ ਪਿਆਰ ਹੈ। ਔਰ ਅਸੀਂ ਸਮਝਦੇ ਹਾਂ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਇਲੈਕਸ਼ਨ ਦੇ ਵਿੱਚ ਸਾਨੂੰ ਇੱਕ ਬਹੁਤ ਵੱਡਾ ਹੁਲਾਰਾ, ਬਹੁਤ ਵੱਡਾ ਹੰਗਾਰਾ ਮਿਲਿਆ ਔਰ ਢਿੱਲੋਂ ਸਾਹਿਬ ਜਿਹੜੀ ਜਿੱਤ ਹੈ ਉਹ ਹੋਰ ਵੀ ਵੱਡੀ ਲੀਡ ਨਾਲ ਲੋਟੇ ਪਰਿਵਾਰ ਦੇ ਆਉਣ ਦੇ ਨਾਲ ਸਰਦਾਰ sukhbir singh badal ਦੀ ludhiana ਫੇਰੀ ਨਾਲ ਹੋਊਗੀ।
ਠੀਕ ਹੈ ਜੀ, ਧੰਨਵਾਦ।
ਕਾਂਗਰਸ ਦੀ ਸੀਟ ਹਮੇਸ਼ਾ।